Ready, start. ਹਾੜ੍ਹੀ ਦਾ ਸੀਜ਼ਨ ਆਉਂਦਿਆਂ ਹੀ ਭਾਵੇਂ ਅੱਜ ਵੀ ਕਿਸਾਨਾਂ ਅਤੇ ਕਾਮਿਆਂ ਵਿੱਚ ਆਪਣੀ ਪੱਕ ਚੁੱਕੀ ਕਣਕ ਦੀ ਫਸਲ ਨੂੰ ਸਾਂਭਣ ਲਈ ਭੱਜ-ਨੱਠ ਸ਼ੁਰੂ ਹੋ ਜਾਂਦੀ ਹੈ, ਪਰ ਇਸ ਵਿੱਚ ਪਹਿਲਾਂ ਵਾਲੀ ਰਵਾਨਗੀ ਅੱਜ ਵੇਖਣ ਨੂੰ ਨਹੀਂ ਮਿਲਦੀ। ਡੰਡੀ। ਜੇਕਰ 2.5-3 ਦਹਾਕੇ ਪਹਿਲਾਂ ਦੀ ਗੱਲ ਕਰੀਏ ਤਾਂ ਉਸ ਸਮੇਂ ਅੱਜ ਵਾਂਗ ਕਣਕ ਦੀ ਫਸਲ ਵੱਢਣ ਲਈ ਐਨੇ ਸਾਧਨ ਮੌਜੂਦ ਨਹੀਂ ਸਨ। ਡੰਡੀ। ਉਸ ਸਮੇਂ ਕਿਸਾਨਾਂ ਵੱਲੋਂ ਆਪਸੀ ਭਾਈਚਾਰੇ ਨਾਲ ਕਣਕ ਦੀ ਫਸਲ ਵੱਢੀ ਜਾਂਦੀ ਸੀ। ਡੰਡੀ। ਵਾਢੀ ਦਾ ਸਾਰਾ ਕੰਮ ਹੀ ਲਗਭਗ ਹੱਥੀਂ ਕੀਤਾ ਜਾਂਦਾ ਸੀ। ਡੰਡੀ। ਆਪਸੀ ਸਹਿਯੋਗ ਨਾਲ ਆਪਸ ਵਿੱਚ ਕਣਕ ਦੀ ਫਸਲ ਵੱਢਣ ਨੂੰ ਮਾਲਵਾ ਖਿੱਤੇ ਵਿੱਚ ਮੰਗ ਪਾਈ ਆਖਿਆ ਜਾਂਦਾ ਸੀ। ਡੰਡੀ। ਜਿਸ ਘਰ ਵੱਲੋਂ ਮੰਗ ਪਾਈ ਜਾਂਦੀ ਸੀ, ਉਸ ਘਰ ਵਿੱਚ ਵਿਆਹ ਵਰਗਾ ਮਾਹੌਲ ਹੁੰਦਾ ਸੀ। ਡੰਡੀ। ਘਰ ਵਿੱਚ ਜਲੇਬੀਆਂ ਅਤੇ ਰੋਟੀਆਂ ਦਾ ਖੁੱਲ੍ਹਾ ਲੰਗਰ ਚੱਲਦਾ ਸੀ। ਡੰਡੀ। ਆਥਣ ਵੇਲੇ ਕਣਕ ਵੱਢ ਕੇ ਆਏ ਵਾਢਿਆਂ ਲਈ ਵਿਸ਼ੇਸ਼ ਖੁਰਾਕ ਦਾ ਪ੍ਰਬੰਧ ਵੀ ਜ਼ਰੂਰੀ ਤੌਰ 'ਤੇ ਕੀਤਾ ਜਾਂਦਾ ਸੀ, ਤਾਂ ਕਿ ਪਿੰਡ ਵਿੱਚ ਉਹਨਾਂ ਨੂੰ ਕਿਸੇ ਗੱਲੋਂ ਨੀਵਾਂ ਨਾ ਵੇਖਣਾ ਪਵੇ। ਡੰਡੀ। ਜਲੇਬੀਆਂ ਲੰਗਰ ਵਰਤਾਉਣ ਦਾ ਕੰਮ ਪਿੰਡ ਦੇ ਕੁਝ ਮੋਹਤਬਰ ਬੰਦਿਆਂ ਨੂੰ ਸੌਂਪਿਆ ਜਾਂਦਾ ਸੀ। ਡੰਡੀ। ਉਸ ਸਮੇਂ ਲੋਕ ਆਪਣੀਆਂ ਰਿਸ਼ਤੇਦਾਰੀਆਂ ਵਿੱਚ ਵੀ ਲੋਕਾਂ ਨੂੰ ਲੈ ਕੇ ਕਣਕ ਵੱਢਣ ਲਈ ਚਲੇ ਜਾਂਦੇ ਸਨ। ਡੰਡੀ। ਅਜਿਹੇ ਸਮੇਂ ਵਿੱਚ ਕਣਕ ਵੱਢਣ ਆਏ ਮਹਿਮਾਨਾਂ ਦੀ ਵੀ ਖੂਬ ਸੇਵਾ ਹੁੰਦੀ ਸੀ। ਡੰਡੀ। ਇਕੱਠੇ ਹੋਏ ਲੋਕ ਆਪਸੀ ਭਾਈਚਾਰੇ ਅਤੇ ਸਾਂਝ ਨਾਲ ਇੱਕ ਦਿਨ ਵਿੱਚ ਹੀ ਕਈ-ਕਈ ਏਕੜ ਕਣਕ ਦੀ ਵਾਢੀ ਕਰ ਦਿੰਦੇ ਸਨ। ਡੰਡੀ। ਕਣਕ ਦੇ ਵਾਢਿਆਂ ਵਿੱਚ ਪੂਰਾ ਦਮ-ਖਮ ਹੁੰਦਾ ਸੀ। ਡੰਡੀ। ਕਣਕ ਵੱਢਦਿਆਂ ਹੀ ਲੋਕ ਆਪਸ ਵਿੱਚ ਸ਼ਰਤਾਂ ਵੀ ਲਾਉਂਦੇ ਸਨ ਅਤੇ ਵੱਧ ਥਾਂ ਵੱਢਣ ਵਾਲੇ ਨੂੰ ਘਿਓ ਦਾ ਪੀਪਾ ਦੇ ਕੇ ਉਸ ਦਾ ਸਨਮਾਨ ਵੀ ਕੀਤਾ ਜਾਂਦਾ ਸੀ। ਡੰਡੀ। ਵਾਢੀ ਤੋਂ ਬਾਅਦ ਲੋਕ ਆਪਣੀ-ਆਪਣੀ ਕਣਕ ਨੂੰ ਪਿੰਡ ਵਿੱਚ ਲੱਗੀ ਮਸ਼ੀਨ ਕੋਲ ਇਕੱਠੀ ਕਰਦੇ ਅਤੇ ਆਪਣੀ ਵਾਰੀ ਆਉਣ ਦਾ ਇੰਤਜ਼ਾਰ ਕਰਦੇ। ਡੰਡੀ। ਪਿੰਡਾਂ ਵਿੱਚ ਉਸ ਸਮੇਂ ਕਣਕ ਕੱਢਣ ਵਾਲੀਆਂ ਕੇਵਲ ਇੱਕ ਦੋ ਮਸ਼ੀਨਾਂ ਹੀ ਹੁੰਦੀਆਂ ਸਨ। ਡੰਡੀ। ਜਿਨ੍ਹਾਂ ਘਰਾਂ ਦੀ ਕਣਕ ਜ਼ਿਆਦਾ ਹੁੰਦੀ, ਉਹ ਲਗਾਤਾਰ ਦਿਨ ਰਾਤ ਕਣਕ ਦੀ ਕਢਾਈ ਵਿੱਚ ਲੱਗੇ ਰਹਿੰਦੇ। ਡੰਡੀ। ਕਣਕ ਕੱਢਣ ਤੋਂ ਬਾਅਦ ਲੋਕ ਆਪਸੀ ਮਿਲਵਰਤਨ ਨਾਲ ਹੀ ਤੂੜੀ ਨੂੰ ਪੰਡਾਂ ਵਿੱਚ ਬੰਨ੍ਹ-ਬੰਨ੍ਹ ਕੇ ਆਪਣੇ ਸਿਰਾਂ 'ਤੇ ਰੱਖ ਕੇ ਆਪਣੇ-ਆਪਣੇ ਘਰਾਂ ਤੱਕ ਪਹੁੰਚਾਉਂਦੇ। ਡੰਡੀ। ਹਾੜ੍ਹੀ ਦੇ ਸੀਜ਼ਨ ਦੌਰਾਨ ਉਸ ਸਮੇਂ ਔਰਤਾਂ ਵੀ ਬਰਾਬਰ ਦਾ ਸਾਥ ਨਿਭਾਉਂਦੀਆਂ ਸਨ। ਡੰਡੀ। ਇਸ ਤਰ੍ਹਾਂ ਕਣਕ ਦਾ ਇਹ ਸੀਜ਼ਨ ਲਗਾਤਾਰ ਦੋ-ਦੋ ਮਹੀਨੇ ਤੱਕ ਚੱਲਦਾ ਰਹਿੰਦਾ। ਡੰਡੀ। ਆਥਣ ਵੇਲੇ ਹਾੜ੍ਹੀ ਵੱਢ ਕੇ ਆਏ ਕਾਮਿਆਂ ਦਾ ਥਕੇਵਾਂ ਲਾਹੁਣ ਲਈ ਆਮ ਘਰਾਂ ਵਿੱਚ ਉਹਨਾਂ ਨੂੰ ਸ਼ੱਕਰ ਅਤੇ ਘਿਓ ਦਿੱਤਾ ਜਾਂਦਾ, ਤਾਂ ਕਿ ਸਰੀਰ ਦੀ ਤਾਕਤ ਲਗਾਤਾਰ ਬਣੀ ਰਹੇ। ਡੰਡੀ। ਹਾੜ੍ਹੀ ਦਾ ਸਾਰਾ ਕੰਮ ਹੀ ਦਾਤੀਆਂ ਨਾਲ ਹੋਣ ਕਾਰਨ ਆਥਣ ਵੇਲੇ ਦਾਤੀਆਂ ਦੇ ਦੰਦੇ ਕਢਾਉਣ ਲਈ ਪਿੰਡਾਂ ਵਿੱਚ ਸੇਪੀ ਵਾਲੇ ਲੁਹਾਰਾਂ ਕੋਲ ਵੀ ਲੋਕਾਂ ਦਾ ਮੇਲਾ ਲੱਗਿਆ ਰਹਿੰਦਾ ਸੀ। ਡੰਡੀ। ਆਮ ਲੋਕਾਂ ਨੂੰ ਦਾਤੀਆਂ ਦੇ ਦੰਦੇ ਕਢਾਉਣ ਲਈ ਆਪਣੀ ਵਾਰੀ ਦਾ ਇੰਤਜ਼ਾਰ ਕਰਨਾ ਪੈਂਦਾ। ਡੰਡੀ। ਸ਼ੌਕੀਨ ਵਾਢੇ ਤਾਂ ਆਪਣੀਆਂ ਦਾਤੀਆਂ ਨੂੰ ਘੁੰਗਰੂ ਵੀ ਲਗਵਾ ਕੇ ਰੱਖਦੇ, ਪਰ ਹੁਣ ਤਾਂ ਆਮ ਘਰਾਂ ਵਿੱਚੋਂ ਦਾਤੀਆਂ ਵੀ ਗਾਇਬ ਹੋ ਰਹੀਆਂ ਹਨ। ਡੰਡੀ। ਹੁਣ ਨਾ ਹੀ ਹਾੜ੍ਹੀ ਵੱਢਣ ਵਾਲੇ ਉਹ ਤਕੜੇ ਜੁੱਸਿਆਂ ਵਾਲੇ ਲੋਕ ਰਹੇ ਹਨ ਅਤੇ ਨਾ ਹੀ ਉਹ ਖੁਰਾਕਾਂ। ਡੰਡੀ। ਘਰ ਘਰ ਵਿੱਚ ਖੜ੍ਹੀ ਮਸ਼ੀਨਰੀ ਨੇ ਹੁਣ ਕਣਕ ਦੀ ਵਾਢੀ ਦੇ ਕੰਮ ਨੂੰ ਅੱਤ ਸੁਖਾਲਾ ਬਣਾ ਦਿੱਤਾ ਹੈ। ਡੰਡੀ। ਅਜੋਕੇ ਸਮੇਂ ਵਿੱਚ ਮਸ਼ੀਨਰੀ ਦੀ ਵਧੀ ਆਮਦ ਕਾਰਨ ਹੁਣ ਹਾੜ੍ਹੀ ਦਾ ਇਹ ਸੀਜ਼ਨ ਸਿਰਫ਼ 15 ਦਿਨਾਂ ਵਿੱਚ ਨਿੱਬੜ ਜਾਂਦਾ ਹੈ। ਡੰਡੀ। ਹਾੜ੍ਹੀ ਦਾ ਸੀਜ਼ਨ ਸ਼ੁਰੂ ਹੁੰਦਿਆਂ ਹੀ ਕੰਬਾਈਨਾਂ ਦਿਨਾਂ ਵਿੱਚ ਹੀ ਖੇਤਾਂ ਨੂੰ ਖਾਲੀ ਕਰਦੀਆਂ ਹੋਈਆਂ ਅੱਗੇ ਵਧਦੀਆਂ ਹਨ।